ਸਾਰੇ ਜਾਣਿਆਂ ਨੂੰ ਇਹ ਟੈਨਸ਼ਨ ਹੋਈ ਪਈ ਆ ਕਿ ਮਿੰਦੋ ਨੂੰ ਕੀ ਹੋਇਆ, ਤੇ ਵੀਰ ਜੀ ਹੋਰਾਂ ਨੇ ਜੋ ਅੱਜ ਇੱਕ ਪੋਸਟ ਪਾਈ ਸੀ ਤੇ ਉਹ ਸਾਰਿਆਂ ਨੂੰ ਟੈਨਸ਼ਨ ਹੋਈ ਪਈ ਹੈ ਜੀ। ਆਪਾਂ ਤੁਹਾਨੂੰ ਦੱਸ ਦਈਏ, ਉਹਨਾਂ ਨੇ ਉਹ ਕੋਈ ਪੋਸਟ ਇਸ ਕਰਕੇ ਕੋਈ ਫੋਟੋ ਮਿੰਦੋ ਦੀ ਨਹੀਂ ਅਪਲੋਡ ਕੀਤੀ, ਕਿਉਂਕਿ ਪਿਛਲੀ ਵਾਰੀ ਜਦੋਂ ਉਹਨਾਂ ਨੇ ਆ ਦੀਪ ਦੀ ਫੋਟੋ ਇੱਕ ਵੀਡੀਓ ਸ਼ੇਅਰ ਕੀਤੀ ਸੀ, ਉਹ ਵੀ ਦੀਪ ਦੇ ਕਹਿਣ ਤੇ, ਤਾਂ ਲੋਕਾਂ ਨੇ ਬਹੁਤ ਉਹਨਾਂ ਨੂੰ ਸਵਾਲ ਜਵਾਬ ਬਹੁਤ ਗਲਤ ਕੀਤੇ ਸੀਗੇ ਕਿ ਪੈਸਾ ਕਮਾਉਣ ਮਾਰੇ ਕਰ ਰਹੇ ਆ ਜਾਂ ਇਹ ਐਂ ਕਰਕੇ ਕਰ ਰਹੇ ਆ। ਇਸ ਕਰਕੇ ਹੀ ਉਹਨਾਂ ਨੇ ਇਸ ਵਾਰ ਕੋਈ ਮਿੰਦੋ ਦੀ ਕੋਈ ਫੋਟੋ ਆ ਵੀਡੀਓ ਅਪਲੋਡ ਨਹੀਂ ਕੀਤੀ ਕਿ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਤੇ ਇਹੋ ਜਿਹੇ ਟਾਈਮ ਵਿੱਚ ਆਪਾਂ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਏ ਨਾ। ਕਈ ਲੋਕ ਇੱਦਾਂ ਦੇ ਹੁੰਦੇ ਆ ਜੋ ਉਹਨਾਂ ਦਾ ਸਾਥ ਦਿੰਦੇ ਆ ਤੇ ਕਈ ਲੋਕ ਇੱਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਨੂੰ ਕੋਈ ਗੱਲਾਂ ਕਰਨ ਦਾ ਮੌਕਾ ਮਿਲ ਜਾਂਦਾ। ਇਸ ਕਰਕੇ ਹੀ ਉਹਨਾਂ ਨੇ ਕੋਈ ਦੇ ਮਿੰਦੋ ਦੀ ਕੋਈ ਫੋਟੋ ਉਹਨਾਂ ਨੇ ਸ਼ੇਅਰ ਨਹੀਂ ਕੀਤੀ ਕੋਈ, ਉਹਨਾਂ ਨੇ ਬਸ ਸਿਰਫ ਇੱਕ ਲਿਖ ਕੇ ਮੈਸੇਜ ਹੀ ਪਾਇਆ ਸੀਗਾ। ਤੇ ਆਪਾਂ ਤੁਹਾਨੂੰ ਦੱਸ ਦਈਏ ਜੀ, ਕੱਲ੍ਹ ਨੂੰ ਉਹਨਾਂ ਦੇ ਦਾਣਾ ਪਾਣੀ ਵੀਡੀਓ ਦਾ ਐਪੀਸੋਡ ਆਏਗਾ, ਕਿਉਂਕਿ ਅੱਜ ਮਿੰਦੋ ਭੈਣ ਹਸਪੀਟਲ ਕਰਕੇ ਉਹਨਾਂ ਦਾ ਕੋਈ ਐਪੀਸੋਡ ਨਹੀਂ ਆਇਆ, ਪਰ ਕੱਲ੍ਹ ਨੂੰ ਆਊਗਾ। ਬਹੁਤ ਲੋਕ ਪੁੱਛ ਰਹੇ ਆ ਕਿ ਇੰਨੇ ਦਿਨ ਤੋਂ ਹੋ ਗਏ ਵੀਡੀਓ ਲੇਟ ਕਿਉਂ ਆ ਰਹੀਆਂ ਸੀ। ਇਸ ਕਰਕੇ ਹੀ ਆ ਰਹੀਆਂ ਸੀਗੀਆਂ ਕਿਉਂਕਿ ਮਿੰਦੋ ਭੈਣ ਹਸਪੀਟਲ ਦੇ ਵਿੱਚ ਸੀਗੀ, ਤੇ ਜਿਸ ਦਾ ਕਰਕੇ ਉਹਨਾਂ ਨੂੰ ਇਹ ਸਭ ਕੁਝ ਹੈਂਡਲ ਕਰਨਾ ਥੋੜ੍ਹਾ ਜਿਹਾ ਵੀ ਔਖਾ ਹੁੰਦਾ ਸੀ, ਤੇ ਇਸ ਕਰਕੇ ਹੀ ਉਹਨਾਂ ਦੀਆਂ ਵੀਡੀਓਜ਼ ਲੇਟ ਆਉਂਦੀਆਂ ਸੀਗੀਆਂ। ਤੇ ਪਰ ਕੱਲ੍ਹ ਨੂੰ ਉਹਨਾਂ ਦੀ ਵੀਡੀਓ ਦਾਣਾ ਪਾਣੀ ਵੀਡੀਓ ਆਵੇਗੀ, ਤੇ ਜਿਵੇਂ ਤੁਸੀਂ ਪਹਿਲਾਂ ਪਿਆਰ ਦਿੰਦੇ ਉਹਨਾਂ ਦੀ ਵੀਡੀਓ ਨੂੰ, ਹੁਣ ਵੀ ਉਵੇਂ ਹੀ ਪਿਆਰ ਦਿਓ। ਤੇ ਸਾਰੇ ਜਾਣੇ ਦੁਆ ਕਰੋ ਕਿ ਮਿੰਦੋ ਭੈਣ ਜਲਦੀ ਜਲਦੀ ਠੀਕ ਹੋ ਜਾਣ, ਕਿਉਂਕਿ ਉਹਨਾਂ ਬਿਨਾਂ ਨਾਟਕ ਦੇਖਣ ਦਾ ਤਾਂ ਬਿਲਕੁਲ ਵੀ ਮਜ਼ਾ ਨਹੀਂ ਆਉਂਦਾ। ਜਿਸ ਕੋਈ ਵੀਡੀਓ ਇੱਦਾਂ ਦੀ ਹੈ ਨਹੀਂ ਜਿਸ ਵਿੱਚ ਮਿੰਦੋ ਭੈਣ ਨਾ ਹੋਵੇ ਤੇ ਨਾ ਵੇਖਿਆ ਹੋਵੇ, ਕਿਉਂਕਿ ਮਿੰਦੋ ਭੈਣ ਦੇ ਨਾਲ ਹੀ ਵੀਡੀਓ ਨੂੰ ਚਾਰ ਚੰਦ ਲੱਗ ਜਾਂਦੇ ਆ। ਚਾਹੇ ਉਹ ਇਮੋਸ਼ਨਲ ਕਰਨ ਵਾਲੀ ਵੀਡੀਓ ਹੋਵੇ, ਚਾਹੇ ਉਹ ਲੜਾਈ ਵਾਲਾ ਸੀਨ ਹੋਵੇ, ਕੋਈ ਮਰਜ਼ੀ ਸੀਨ ਹੋਵੇ, ਮਿੰਦੋ ਭੈਣ ਹਰ ਇੱਕ ਸੀਨ ਵਿੱਚ ਹੀ ਬਹੁਤ ਵਧੀਆ ਐਕਟਿੰਗ ਕਰਦੇ ਆ।